ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਚੈਨਲ ਬਰਾੜ ਫੈਮਿਲੀ ਬਲੌਗ ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਹਾਂ ਨਵੀਂ ਅਪਡੇਟ ਮਹਿਕ ਭੈਣ ਬਾਰੇ। ਮਹਿਕ ਭੈਣ ਬਹੁਤ ਹੀ ਜ਼ਿਆਦਾ ਠੀਕ ਹੋ ਗਏ ਆ ਹੁਣ ਤੇ ਕਨੇਡਾ ਦੀ ਧਰਤੀ ਦੇ ਉੱਪਰ ਜਾ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਮਹਿਕ ਭੈਣ ਨੇ ਵੱਖਰਾ ਜਿਹਾ ਆਪਣਾ ਕੰਮ ਸ਼ੁਰੂ ਕੀਤਾ ਖਾਣਾ ਬਣਾਉਣ ਦਾ, ਟਿਫਨ ਪੈਕ ਕਰ ਰਹੇ ਆ। ਜੇ ਕਿਸੇ ਭੈਣ ਨੂੰ ਟਿਫਨ, ਭੈਣ ਭਰਾ ਨੂੰ ਟਿਫਨ ਦੀ ਜ਼ਰੂਰਤ ਹੋਵੇ ਤਾਂ ਇੱਥੋਂ ਉਹ ਲੈ ਸਕਦੇ ਆ। ਔਰ ਜੇ ਕਿਸੇ ਭੈਣ ਭਰਾ ਨੂੰ ਕਨੇਡਾ ਦੇ ਵਿੱਚ ਵੀ ਕੰਮ ਨਹੀਂ ਮਿਲ ਸਕਦਾ ਤਾਂ ਅੱਗੇ ਉਹਨਾਂ ਨੇ ਸਾਰਾ ਸ਼ੋਅ ਕਰਿਆ ਉਹਨਾਂ ਦਾ ਨਾਮ ਵਗੈਰਾ, ਉੱਥੇ ਜਾ ਕੇ ਤੁਸੀਂ ਸਰਚ ਕਰ ਲਿਓ, ਉੱਥੇ ਜਾ ਕੇ ਤੁਸੀਂ ਕੰਮ ਤੇ ਵੀ ਲੱਗ ਸਕਦੇ ਆ। ਇੱਥੇ ਭੈਣ ਚਾਵਲ, ਰੋਟੀ, ਖੀਰ ਜੋ ਜੋ ਬਣਾਇਆ ਹੋਇਆ ਉਹਨਾਂ ਦਾ, ਦਾਲ ਪਾਣੀ ਉਹ ਦਿਖਾ ਰਹੇ ਆ, ਠੀਕ ਹੈ ਜੀ। ਇਹ ਫ੍ਰੀ, ਜਿਹੜੇ ਕਿ ਭੈਣ ਭਰਾਵਾਂ ਦੇ ਵਿੱਚ ਆਪਣਾ ਖਾਣਾ ਨਹੀਂ ਖਾ ਸਕਦੇ, ਆਪਣੇ ਕਿਸੇ ਵੀ ਕੰਮ ਨਹੀਂ ਮਿਲ ਰਿਹਾ, ਉਹਨਾਂ ਦੇ ਲਈ ਖਾਣਾ ਵੀ ਫ੍ਰੀ ਭੈਣ ਨੇ ਰੱਖਿਆ ਹੋਇਆ। ਇੱਥੇ ਜਿੱਥੇ ਭੈਣ ਲੱਗੇ ਹੋਏ ਆ ਤਾਂ ਉਹ ਕਹਿੰਦੇ ਉਹਨਾਂ ਨੂੰ ਖਾਣਾ ਫ੍ਰੀ ਦਿੱਤਾ ਜਾਊਗਾ। ਜਿਹੜੇ ਕੋਈ ਭੈਣ ਭਰਾ ਹਜੇ ਕੰਮ ਤੇ ਨਹੀਂ ਲੱਗੇ ਤੇ ਉਹ ਖਾਣਾ ਆਪਣੇ, ਉਹਨਾਂ ਕੋਲੇ ਪੈਸੇ ਨਹੀਂ ਤੇ ਉਹ ਖਾਣਾ ਨਹੀਂ ਖਾ ਸਕਦੇ, ਉਹਨਾਂ ਦੇ ਲਈ ਆਫਰ ਰੱਖ ਦਿੱਤੀ ਹੈ, ਠੀਕ ਹੈ ਜੀ। ਇੱਥੇ ਇਹ ਮੇਨ ਚੀਜ਼ ਆ ਜਿੱਥੇ ਭੈਣ ਕੰਮ ਤੇ ਲੱਗੇ ਹੋਏ ਆ ਤੇ ਤੁਸੀਂ ਵੀ ਜੇ ਤੁਸੀਂ ਕੰਮ ਕਰਨਾ ਚਾਹੁੰਦੇ ਆ, ਕਿਸੇ ਭੈਣ ਭਰਾ ਨੂੰ ਕੰਮ ਨਹੀਂ ਮਿਲ ਰਿਹਾ ਤਾਂ ਇੱਥੇ ਜਾ ਕੇ ਲੱਗ ਸਕਦੇ ਹੋ। ਬਹੁਤ ਗੁੱਡ ਪਰਿਵਾਰ ਆ ਭੈਣ ਦਾ, ਇਦਾਂ ਦੀ ਕੋਈ ਵੀ ਗੱਲਬਾਤ ਨਹੀਂ ਗੀ। ਪਰ ਮੈਂ ਫਿਰ ਵੀ ਮਹਿਕ ਭੈਣ ਨੂੰ ਕਹੂੰਗੀ ਵੀ ਮਹਿਕ ਭੈਣ ਦੇਖੋ, ਸੋਸ਼ਲ ਮੀਡੀਆ ਤੇ ਹਰ ਇੱਕ ਬੰਦਾ ਜੇ ਤੁਸੀਂ ਸ਼ੁਰੂਆਤ ਕੀਤੀ ਤਾਂ ਆਪਣੇ ਦਿਮਾਗ ਨਾਲ ਵੀਡੀਓ ਪਾ ਰਿਹਾ ਹੈ ਨਾ, ਕੋਈ ਵੀ ਇੱਕ ਦੂਜੇ ਦੀ ਵੀਡੀਓ ਨਹੀਂ ਪਾ ਰਿਹਾ, ਸਭ ਇੱਕ ਆਪੋ ਆਪਣੇ ਦਿਮਾਗ ਨਾਲ ਪਾ ਰਹੇ ਆ। ਤੇ ਜੇ ਇੱਕ ਬੰਦਾ ਵੀਡੀਓ ਮਹਿਕ ਭੈਣ ਦੀ ਪਾ ਸਕਦਾ, ਉਹ ਸਾਰੇ ਵੀ ਪਾ ਸਕਦੇ ਆ। ਦੇਖੋ ਜੀ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਫੇਮਸ ਹੋਇਆ ਹੋਇਆ ਇਹ ਕੰਮ ਵੀ ਮਹਿਕ ਭੈਣ ਬਾਰੇ ਹੀ ਸਾਰੇ ਵੀਡੀਓ ਬਣਾ ਕੇ ਪਾ ਰਹੇ ਆ। ਉਹ ਵੀਡੀਓ ਵੀ ਤਾਂ ਹੀ ਪੈਣ ਲੱਗੀਆਂ ਮਹਿਕ ਭੈਣ ਜੇ ਜੇ ਮਹਿਕ ਭੈਣ ਨੇ ਪਬਲਿਕ ਕੀਤਾ ਵੀ ਆਪਣਾ ਚੈਨਲ ਬਣਾਇਆ ਅਲੱਗ ਤੋਂ ਤੇ ਅਲੱਗ ਤੋਂ ਆਪਣੀ ਜ਼ਿੰਦਗੀ ਦੀ ਜਿਹੜੀ ਸ਼ੁਰੂਆਤ ਕੀਤੀ ਹੈ, ਠੀਕ ਹੈ ਜੀ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਕੱਲ੍ਹ ਨੂੰ ਨਵੀਂ ਅਪਡੇਟ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂਗੇ। ਜੇ ਕੋਈ ਗਲਤ ਬੋਲਿਆ ਗਿਆ ਹੋਵੇ ਤਾਂ ਮਹਿਕ ਭੈਣ ਹੱਥ ਜੋੜ ਕੇ ਮਾਫੀ ਚਾਹੂੰਗੀ। ਤੁਸੀਂ ਬਹੁਤ ਜਲਦ ਹੀ ਆਪਣੇ ਚੈਨਲ ਤੇ ਵੀਡੀਓ ਲੈ ਕੇ ਆਓ ਵੀ ਤੁਸੀਂ ਜ਼ਿੰਦਗੀ, ਤੁਹਾਡੀ ਜ਼ਿੰਦਗੀ ਦੇ ਵਿੱਚ ਸਾਰਾ ਕੁਝ ਠੀਕ ਠਾਕ ਹੈ। ਓਕੇ ਜੀ।